ਸ਼ਬਦ ਅਗਲਾ ਸਿੰਘ ਵਸਿਆ ਸ਼ਬਦ ਸਾਰੇ ਗਹਿ ਨਾਮ ਮੇਰੇ ਸਦਾ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਤੇਰੀ ਸਦਾ ਸਦਾ ਸੇ ਸ਼ਲਾ ਦੇ ਸਾਰੇ ਨਾਮ ਕੇ ਮਨ ਵਸਿਆ। ਬਾਜੇ ਸ਼ਬਦ ਘਨੇਰੇ, ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸਾਥ ਸੁਖ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਭੇਟੋ ਜਿਸ ਦੇ ਮਿਲੇ ਕਹੇ ਨਾਨਕ ਸੁਣੋ ਸੰਤੋ ਸਭ ਤੇਰੋ ਪਿਆਰ, ਸਾਚਾ ਨਾਮ ਮੇਰਾ ਆਧਾਰ। ਬਾਜੇ ਪੰਜ ਸ਼ਬਦ ਘਰ ਸੁਭਾਗੀ, ਘਰ ਸੁਭਾਗੀ ਸ਼ਬਦ ਬਾਜੇ, ਕਲਾ ਜਿਤ ਕਰ ਧਾਰੀਆ, ਪੰਚ ਦੂਤ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੇ ਲਾਗੇ। ਕਹੇ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣ ਬੜ ਭਾਗੀ ਹੋਇ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪਰ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭੈ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੀ ਪੁਨੀਤ ਕਹਤੇ ਪਵਿੱਤ, ਸਤਿਗੁਰ ਅਪਰ ਪੂਰੇ। ਬਿਨਵੰਤ ਨਾਨਕ ਉਤਰ ਨ ਲਾਗੀ, ਬਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਤੇਰੀ ਕਿਰਪਾ ਮੇਰੀ, ਕੋਈ ਨਾ ਜਾਣੇ ਤੁਮਰਾ ਅੰਤ। ਉੱਚੇ ਦੇ ਉੱਚਾ ਭਗਵੰਤ, ਸਰਬ ਸਮਰਥ ਤੁਮਰੇ ਸੁੰਦਰ ਧਾਰੇ, ਤੁਮ ਕੀ ਸਭ ਤਾਰੀ ਤੁਮਰੀ ਗਤ ਤੁਮੇ ਜਾਣੀ। ਨਾਨਕ ਦਾਸ ਸਦਾ ਕੁਰਬਾਨੀ, ਖੁਦਾ ਕੇ ਦਾਸ ਮੇਰੇ ਜਿਨ ਕੀ ਸਭ ਜੀਵਾ ਕਰਨਾ ਸਭ ਕੁਰਬਾਨੀ। ਕੋਈ ਨਾਮ ਨਾ ਜਾਣੇ ਮੇਰਾ, ਕੀਨੇ ਪਾਪ ਨਿਵਾਰਨਾ ਹੋਇ ਦਾਸ ਰਾਸ। ਕਾਕੋ ਬਿੰਗ ਨਾ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਏਕ ਓੰਕਾਰ ਵਾਹਿਗੁਰੂ ਜੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ ਵਾਰ ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੈ ਕੇ ਆਏ। ਫਿਰ ਅੰਗਦ ਗੁਰ ਅਮਰਦਾਸ ਰਾਮਦਾਸ ਸ੍ਰੀ ਸਾਈ ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ। ਸ੍ਰੀ ਹਰਿਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁਖ ਜਾਇ, ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਤਾਇ। ਸਤਿ ਸਤਿ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੇ ਸਾਹਿਬ ਦਸਾਂ ਪਾਤਸ਼ਾਹੀ ਜਗਤ ਜੋਤ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਅੱਠ ਜਪਿਆਂ ਤਪਿਆਂ, ਜਿਨ੍ਹਾਂ ਨਾਮ ਜਪਿਆ ਬੜ ਸ਼ਬਦ ਚਲਾਈ ਵਾਹਿਗੁਰੂ ਕੀਤਾ ਚੰਗਾ ਪਿਆਰਾ ਸੱਚਾ ਨਾਮ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘ ਸਿੰਘਾਂ ਨੇ ਤਨ ਕੀ ਦਿੱਤੇ ਬੰਦ ਬੰਦ ਕਟਾਏ ਕੋਬਰਾ ਨਹੀਂ ਚਰਖੇ ਤੇ ਚੜ੍ਹੀ ਤਨ ਆਰ ਨਾ ਚਰਾਏ ਗਏ ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨੇ ਹਰਾ ਸਿੱਖੀ ਦੀ ਸਾ ਸਾ ਸਿੰਘ ਵਾਹੀ ਤੇ ਇਹਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਦਾ ਧਿਆਨ ਧਰ ਖਾਲਸਾ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਾਂ ਜਾਂ ਖਾਲਸਾ ਸਾਹਿਬ ਤਾਂ ਪਰ ਸ਼ਰਿਆ ਦੀ ਤੇ ਫਤਿਹ ਬਿਰਦ ਕੀ ਪੈ ਪੰਥ ਜੀ ਸ੍ਰੀ ਸਾਹਿਬ ਜੀ ਸਾਹਿਬ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ।
ਬਖਸ਼ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨ ਸਦਾ ਨਾਮ ਦਾਨ, ਸੇ ਸਦਾ ਸ਼ਿਸ਼ਨਾ ਚੌਕੇ ਚੰਡੇ ਮੰਗੇ ਜੋ ਜੋ ਟਲ ਤਰੰਗ ਵਜੇ ਕਰ ਖਾਲਸਾ ਪੂਰਾ ਜੀ। ਵਾਹਿਗੁਰੂ ਵਾਹਿਗੁਰੂ। ਸਿੱਖਾਂ ਦਾ ਮਨ ਨਿਵਾ ਮਾਤ ਉੱਚੀ ਮਤ ਪਾਦਾ ਰਖਾ ਵਾਹਿਗੁਰੂ ਅਕਾਲ ਪੁਰਖ ਆਪਣੇ ਪੰਥ ਦੇ ਸੰਤਾ ਸਹਾਈ ਦਾ ਧਰ ਜੀਉ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਾ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਵਿਛੋੜਿਆ ਗਿਆ, ਖੁੱਲ੍ਹੀ ਦਰਸ਼ਨ ਦਾਨ ਸੇਵਾ ਸੰਭਾਲਦਾ ਨਾ ਆਪਣੇ ਪਿਆਰੇ ਖਾਲਸੇ ਨੂੰ ਬਖਸ਼ੋ ਜੀ। ਹੀ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਵਟਾਂ ਦੀ ਓਟ ਸੱਚ ਪਿਤਾ ਧੰਨ ਧੰਨ ਸਾਧੂ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਕਾਲ ਪੁਰਖ ਅੰਤਰਜਾਮੀ ਸ਼ਹਿਨਸ਼ਾਹ ਜੀ। ਅਰਦਾਸ ਬੇਨਤੀ ਦੁਮਤ ਪ੍ਰਵੰਤਰ ਜਾਮੇ ਜਿਉ ਪ੍ਰੇਰਿਤ ਕਰਨਾ ਜਿਉ ਨਟੋ ਤੰਤ ਜਾਵੇ ਤੰਤੀ ਤੇ ਵਾਜੇ ਦੇ ਮਹਾਵਾਕ ਅਨੁਸਾਰ ਸਾਧੂ ਸੱਚੇ ਪਾਤਸ਼ਾਹ ਜੀਓ। ਗੁਰਦੁਆਰਾ ਸੰਤ ਬਾਬਾ ਗੋਪਾਲ ਸਿੰਘ ਦੇ ਪਵਿੱਤਰ ਸਥਾਨਾਂ ਵਿਖੇ ਬ੍ਰਹਮ ਗਿਆਨੀ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਬਸੰਤ ਸਿੰਘ ਮਹਾਰਾਜ, ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਗਿਆਨ ਸਿੰਘ ਮਹਾਰਾਜ ਜੀ, ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਹਰਭਜਨ ਸਿੰਘ ਬਰਕਤ ਜੀ ਤੋਂ ਬਰਸਾਏ ਮੁੱਖ ਪ੍ਰਬੰਧਕ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਅਜੀਤ ਸਿੰਘ ਜੀ ਨਿਰਮਲ ਕੋਟਾ ਜਲਾਂ ਵਾਲੇ ਮਹਾਂਪੁਰਖਾਂ ਵੱਲੋਂ ਗੁਰਦੁਆਰਾ ਸੰਤ ਬਾਬਾ ਗੋਪਾਲ ਸਿੰਘ ਦੇ ਪਵਿੱਤਰ ਸਥਾਨਾਂ ਤੇ ਪ੍ਰਬੰਧਕਾਂ ਵੱਲੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਈ ਰੋਜ਼ ਤੋਂ ਸੱਚੇ ਪਾਤਸ਼ਾਹ ਜੀ ਪਵਿੱਤਰ ਸਥਾਨਾਂ ਦੀ ਸੁੰਦਰਤਾ ਨੂੰ ਮੁੱਖ ਰੱਖਦਿਆਂ ਕਾਰ ਸੇਵਾ ਦੀ ਆਰੰਭਤਾ ਹੋਈ ਸੀ। ਇਸੇ ਨੂੰ ਮੁੱਖ ਰੱਖਦਿਆਂ ਜੋ ਸਿੱਖ ਸਿਧਾਂਤ ਦਾ ਇਤਿਹਾਸ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਂਪੁਰਖਾਂ ਵੱਲੋਂ ਵਿਸ਼ੇਸ਼ ਉਪਰਾਲੇ ਕਰਦਿਆਂ ਹੋਇਆਂ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਇਤਿਹਾਸ ਦੇ ਸੰਬੰਧਿਤ ਸੀਨ ਜੋ ਸੱਚੇ ਪਾਤਸ਼ਾਹ ਜੀ ਸਿਧਾਂਤ ਇਤਿਹਾਸਕ ਜੋ ਦ੍ਰਿਸ਼ ਦੇ ਮੁੱਖ ਰੱਖਦਿਆਂ ਹੋਇਆਂ ਤਾਂ ਕਿ ਜੋ ਸਿੱਖ ਸਿਧਾਂਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਪਵਿੱਤਰ ਸਥਾਨਾਂ ਵਿਖੇ ਸਥਾਪਿਤ ਕੀਤੇ ਜਾ ਰਹੇ ਹਨ। ਇਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਠੰਡੇ ਬੁਰਜ ਨੂੰ ਮੁੱਖ ਰੱਖਦਿਆਂ ਹੋਇਆਂ ਠੰਡੇ ਬੁਰਜ ਵਿਖੇ ਜੋ ਕਲਸ਼ ਦੀ ਸੇਵਾ ਕੀਤੀ ਜਾਣੀ ਹੈ, ਆਪ ਜੀ ਨੇ ਕਿਰਪਾ ਕਰਨੀ, ਸੇਵਾ ਕੀਤੀ ਕਲ ਤੇ ਪਾਉਣੀ ਮਹਾਂਪੁਰਖਾਂ ਨੂੰ ਚੜ੍ਹਦੀਆਂ ਕਲਾ ਕਰਨੀ, ਹਮਾਰੇ ਦੀਹ ਰੂਤਾ ਤੰਦਰੁਸਤੀ ਚੜ੍ਹਦੀ ਕਲਾ ਕਰਨੀ, ਯਾਤਨਾ ਸਫਲ ਕਰਨੀ, ਹਰ ਦਨ ਫਤਿਹ ਬਖਸ਼ ਕਰਨੀ, ਇਸੇ ਤਰ੍ਹਾਂ ਹੋਰ ਬਲ ਉਦਮ ਬਖਸ਼ਦੇ ਰਹਿਣਾ ਮਹਾਰਾਜ ਜੀ। ਆਰੰਭੇ ਕਾਜ ਰਾਸ ਕਰਨੇ, ਚੜ੍ਹਦੀ ਕਲਾ ਬਖਸ਼ ਕਰਨੀ, ਆਪ ਜੀ ਨੇ ਕਿਰਪਾ ਕਰਨੀ। ਜੋ ਕਲਸ਼ ਦੀ ਸੇਵਾ ਆਰੰਭ ਹੋਣ ਲੱਗੀ, ਆਪ ਜੀ ਨੇ ਕਿਰਪਾ ਕਰਨੀ, ਸਮੂਹ ਸੇਵਾਦਾਰਾਂ ਤੇ ਅੰਗ ਸੰਗ ਹੋ ਕਰਕੇ ਸੇ ਮਿਹਰ ਰੱਖੇ, ਕਾਜ ਰਾਸ ਕਰਨੇ, ਭੁੱਲ ਚੂਕ ਦੀ ਖਿਮਾ ਕਰਨੀ। ਆਪ ਜੀ ਕਿਰਪਾ ਕਰੋ, ਪਵਿੱਤਰ ਹੁਕਮਨਾਮੇ ਬਖਸ਼ਿਸ਼ ਕਰਕੇ ਸੇਵਾ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਛੇ ਪੈਰੇ ਮਿਲਣਾ ਜਿਨ੍ਹਾਂ ਮਿਲਾ ਅਵਧੇ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਹਰਾ ਆਗਿਆ ਪਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਹੋਤ ਹੈ ਪੂਜਾ ਸ਼ਬਦ ਮੈਂ ਦੇ। ਰਾਜ ਕਰੇਗਾ ਖਾਲਸਾ ਆਕੀ ਰਹੇ ਨ ਕੂਈ, ਵਾਰ ਹੋਏ ਸਭ ਮਿਲਣਗੇ ਬੱਚੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੁ ਤਰੇ ਪਾਰ, ਜੋ ਸ਼ਰਧਾ ਕਰ ਸੇਵ ਤੇ ਵਾਹਿਗੁਰੂ ਪਾਰ ਉਤਾਰਨ ਹਾਰ। ਖੰਡਾ ਜਾ ਕੇ ਹੱਥ ਮੈਂ ਕਲਗੀ ਸੋਹੈ ਸੀਸ, ਸੋ ਹਮਰੀ ਰਕਸ਼ਾ ਕਰੇ ਗੁਰੂ ਕਲਗੀਧਰ ਜਗਦੀਸ਼।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੱਜਣ ਸੱਚਾ ਪਾਤਸ਼ਾਹ, ਸ਼ੇਰ ਸ਼ਾਹ ਦੇ ਸ਼ਾਹੂ, ਜਿਸ ਪਾਸ ਬੈਠਿਆ ਸੁ ਪੀਏ, ਸਭਨਾ ਦਾ ਵੇਸਾਹੂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਧੁੰਦੇ ਮਾਰਗ ਜਿਨੇ ਬਤਾਇਆ, ਐਸਾ ਗੁਰ ਬੜ ਭਾਗੀ ਪਾਇਆ। ਸਿਮਰ ਮਨਾ ਰਾਮ ਨਾਮ ਚਿਤਾਰੀ, ਆਸਰੈ ਹਿਰਦੇ ਗੁਰ ਚਰਨ ਪਿਆਰੇ। ਰਹਾਉ। ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਬੰਧਨ ਕਾਢ ਗੁਰੂ ਕੀਨਾ। ਜੋ ਸੋ ਕਰਤ ਜਨ ਬੰਧੂਆ, ਚਰਨ ਕਮਲ ਕੋ ਆਸਰਮ ਦੀਆ। ਅਗਨ ਸਾਗਰ ਬੂੜਤ ਸੰਸਾਰਾ, ਨਾਨਕ ਬਾਹ ਪਕਰ ਸਤਿਗੁਰੂ ਨਿਸਤਾਰਾ। ਅਗਨ ਸਾਗਰ ਬੂੜਤ ਸੰਸਾਰਾ, ਨਾਨਕ ਬਾਹ ਪਕਰ ਸਤਿਗੁਰ ਨਿਸਤਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲ ਕੋਈ ਨੀ, ਕੋਈ ਨੀ, ਕੋਈ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਟ ਘਟ ਵਾਸੀ ਸਰਬ ਨਿਵਾਸੀ ਮੇਰੇ ਹਿਰਦੇ ਤੇਰਾ।
ਬਾਅਦ ਹੋਏ।
ਘਟ ਘਟ ਵਾਸੀ ਸਰਬ ਨਿਵਾਸੀ, ਮੇਰੇ ਤੇ ਤੇਰਾ।
ਆ ਜਾ, ਲੈ ਜਾ,
ਨਾਨਕ ਦਾਸ ਸਦਾ ਸਰਣਾਗਤ, ਹਰਿ ਅੰਮ੍ਰਿਤ ਸਜਣ ਮੇਰਾ, ਹਰਿ ਅੰਮ੍ਰਿਤ ਸਜਣ ਮੇਰਾ।
ਲੈ ਜਾ ਕੇ ਉਹਦੀ ਫਿੱਕੀ ਲਈ ਆ ਤੂੰ, ਉਹਨੇ ਫਿੱਕੀ ਲਈ ਆ।
ਮਿੱਠ ਬੋਲੜਾ ਜੀ, ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ।
ਰੱਖ ਨੂੰ ਮੈਂ
ਉਹ ਕਦੇ ਨਾ ਬੋਲੇ ਕੌਰਾ, ਉਹ ਕਦੇ ਨਾ ਬੋਲੇ ਕੌਰਾ।
ਗਲਤੀ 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 ਕਰ ਯਾਰ, ਗਲਤੀ। ਅੱਧਾ ਕਿਉਂ ਨਹੀਂ ਕੱਸੀ ਦੇ
ਜਿੱਥੇ ਕਿੱਥੇ ਮੈਨੂੰ ਲਏ ਛਡਾਈ, ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ। ਜਿੱਥੇ ਕਿੱਥੇ ਮੈਨੂੰ ਲਏ ਛਡਾਈ, ਕਿੱਥੇ ਮੈਂ ਲਏ ਛਡਾਈ, ਓ ਸਤਿਗੁਰ ਪਿਆਰਾ ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ। ਵਾਰਿਆ ਜਿਨ ਹਰ ਕੀ ਹਰ ਕਥਾ ਸੁਣਾਈ, ਤਿਸ ਗੁਰ ਕਾ ਹਉ ਵਾਰਿਆ, ਜਿਨ ਹਰ ਕੀ ਹਰ ਕਥਾ ਸੁਣਾਈ। ਤਿਸ ਗੁਰ ਕੋ ਸਭ ਬਲਿਹਾਰਨੇ, ਤਿਸ ਗੁਰ ਕੋ ਸਭ ਬਲਿਹਾਰਨ, ਜਿਨ ਹਰ ਸੇਵਾ ਪਰਸ ਬਣਾਈ, ਜਿਨ ਹਰ ਸੇਵਾ ਪੜਤ ਬਣਾਈ, ਜਿੱਥੇ ਕਿਥੇ ਮੈਨੂੰ ਲਏ ਕਢਾਈ, ਕਿਥੇ ਮੈਨੂੰ ਲਏ ਕਢਾਈ। ਸਤਿਗੁਰ ਪਿਆਰਾ ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ। ਤਿਸ ਗੁਰ ਕੋ ਸਾਬਾਸ ਹੈ, ਜਿਨ ਹਰ ਸੋਝੀ ਪਾਈ। ਤਿਸ ਗੁਰ ਕੋ ਸਾਬਾਸ ਹੈ। ਤਿਸ ਗੁਰ ਕੋ ਸਾਬਾਸ ਹੈ, ਜਿਨ ਹਰ ਸੋਝੀ ਪਾਈ। ਨਾਨਕ ਗੁਰ ਵਿਟਹੁ ਵਾਰਿਆ, ਨਾਨਕ ਗੁਰ ਵਿਟਹੁ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Avtar Singh Madopuri YouTube live ਹੈ ਜੋ ਹੈ ਗੁਰਦੁਆਰਾ ਸੰਤ ਬਾਬਾ ਗੋਪਾਲ ਸਿੰਘ ਜੀ ਜੋਹਲਾਂ ਜਲੰਧਰ ਜਲੰਧਰ ਵਿਖੇ। ਪਹਿਲੇ ਫਤਿਹ ਅੱਜ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਖ ਪ੍ਰਬੰਧਕ ਸੰਤ ਬਾਬਾ ਅਜੀਤ ਸਿੰਘ ਜੀ ਵੱਲੋਂ ਸੰਗਤਾਂ ਨੂੰ, ਦੇਵ ਦੇ ਸੰਗਤਾਂ ਦਾ ਧੰਨਵਾਦ ਕਰ ਰਹੇ, ਜੀ ਆਇਆਂ ਆਖਦੇ ਹਨ। ਤੇ ਅੱਜ ਗੁਰਦੁਆਰਾ ਸਾਹਿਬ ਸੰਤ ਬਾਬਾ ਗੋਪਾਲ ਸਿੰਘ ਜੀ ਜੋ ਇਤਿਹਾਸ ਨੂੰ ਮੁੱਖ ਰੱਖਦਿਆਂ ਹੋਇਆਂ ਸਿੱਖੀ ਨੂੰ ਜੋ ਇਹ ਇਤਿਹਾਸਕ ਸਥਾਨ ਬਣਾਇਆ ਜਾ ਰਿਹਾ ਹੈ, ਬਚਿੱਤਰ ਸਿੰਘ ਦਾ ਅੱਜ ਜੋ ਸਿੱਖੀ ਦੇ ਗੁਰੂ ਗੋਬਿੰਦ ਸਿੰਘ ਸਮੇਂ ਜੰਗਾਂ ਲੜੀਆਂ, ਸਿੱਖ ਇਤਿਹਾਸ ਸੰਗਤਾਂ ਨੂੰ ਦੱਸਣ ਵਾਸਤੇ ਇੱਥੇ ਠੰਡਾ ਬੁਰਜ ਅਤੇ ਹੋਰ ਸਿੱਖੀ ਨੂੰ ਲੈ ਕੇ ਵੱਖ ਵੱਖ ਤਰ੍ਹਾਂ ਦੇ ਇਤਿਹਾਸ ਬਣਾਏ ਜਾ ਰਹੇ ਹਨ। ਬਾਬਾ ਅਜੀਤ ਸਿੰਘ ਵੱਲੋਂ ਦੇਵ ਸੰਗਤਾਂ ਦਾ ਧੰਨਵਾਦ ਕਰਦੇ ਹਨ। ਆਓ, ਜਿੱਥੇ ਅੰਦਰਲੇ ਪਾਸੇ ਅੱਜ ਗੁਰੂ ਉੱਤੇ ਲਿਆਇਆ ਗਿਆ ਹੈ। ਸਿੱਖ ਨਾਲ ਲੈ ਕੇ ਅੱਜ ਦਰਸ਼ਨ ਕਰਾਈਏ ਗੁਰਦੁਆਰਾ ਸਾਹਿਬ ਵਿਖੇ। ਅੰਮ੍ਰਿਤ ਵੇਲੇ ਅਰਦਾਸ, ਆਨੰਦ ਸਾਹਿਬ ਉਪਰੰਤ ਗੁਰ ਮਰਯਾਦਾ ਮੁਤਾਬਕ ਜੋ ਇਤਿਹਾਸ ਜਾਣ ਤੁਹਾਨੂੰ ਜਾਣੂ ਕਰਾਉਂਦੇ ਹਾਂ, ਆ ਦਰਸ਼ਨ ਕਰਾਉਂਦੇ ਹਾਂ ਤੇ ਦਰਸ਼ਨ ਕਰ ਰਹੇ ਹਨ ਡੇਰੇ ਦੇ। ਇਹ ਸਥਾਨ ਰਾਮਾ ਮੰਡੀ ਤੋਂ ਹੁਸ਼ਿਆਰਪੁਰ ਰੋਡ ਤੇ ਸਥਿਤ ਹੈ, ਜਿੱਥੇ ਹਰ ਮਹੀਨਾ ਬਾਅਦ ਸਮਾਗਮ ਸ਼ਨੀਚਰਵਾਰ, ਲਾਸਟ ਸ਼ਨੀਚਰਵਾਰ ਸਮਾਗਮ ਕਰਾਏ ਜਾਂਦੇ ਹਨ ਰਾਤ ਦੇ ਸਰਬੱਤ ਦੇ ਭਲੇ ਵਾਸਤੇ। ਰਾਮਾ ਮੰਡੀ ਤੋਂ ਹੁਸ਼ਿਆਰਪੁਰ ਹਾਈਵੇ ਸੜਕ 'ਤੇ ਸਥਿਤ ਹੈ ਤੇ ਦਰਸ਼ਨ ਕਰ ਰਹੇ ਹਨ ਜੀ। ਇਤਿਹਾਸ ਨੂੰ ਮੇਨ ਗੇਟ ਹੈ ਜੀ। ਮੇਨ ਗੇਟ ਦੇ ਵਿੱਚ ਜੋ ਇਤਿਹਾਸ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਂਪੁਰਖਾਂ ਨੇ ਆਉਣ ਪੀੜ੍ਹੀਆਂ ਦੇਖਣਗੀਆਂ, ਉਹਨਾਂ ਮਹਾਂਪੁਰਖ ਨੇ ਬਚਨ ਕੀਤਾ ਸੀ ਕਿੱਦਾਂ ਕਿੱਦਾਂ ਸਿੱਖੀ ਸਾਡੀ ਪ੍ਰਾਪਤ ਹੋਈ ਆ, ਸਿੱਖੀ ਦੇ ਕਿੱਦਾਂ ਕੁਰਬਾਨੀਆਂ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਆਪ ਸਰਬੰਸ ਦਾ ਆਪ ਪਰਿਵਾਰ ਵਾਰਿਆ ਇਹ ਸਿੱਖੀ ਦੀ ਕੌਮ ਵਾਸਤੇ। ਆਓ ਅੰਦਰ ਜਿੱਥੇ ਦਰਸ਼ਨ ਕਰਾਈਏ, ਜਿੱਥੇ ਤੁਸੀਂ ਦੇਖ ਰਹੇ ਤੁਸੀਂ ਮੇਨ ਗੇਟ ਹੈ ਜੀ ਤੇ ਸਜਾਇਆ ਗਿਆ। ਜੋ ਦੇਖੋ ਸਜਾਇਆ ਗਿਆ ਹੈ, ਸਜਾਇਆ ਗਿਆ। ਅੰਮ੍ਰਿਤ ਵੇਲੇ ਸਿੱਖੀ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਜੋ ਠੰਡਾ ਬੁਰਜ ਮਹਾਂਪੁਰਖਾਂ ਨੇ ਹਮਤਾ ਕੀਤੀ ਹੈ, ਬਣਿਆ ਨਵਾਂ ਸੰਗਤਾਂ ਦਰਸ਼ਨਾਂ ਵਾਸਤੇ। ਅੰਮ੍ਰਿਤ ਵੇਲੇ ਹੈੱਡ ਗ੍ਰੰਥੀ ਭਾਈ ਗੁਰਦੀਪ ਸਿੰਘ ਨੇ ਅਰਦਾਸ, ਹੁਕਮਨਾਮਾ, ਆਨੰਦ ਸਾਹਿਬ ਦੇ ਛੇ ਜਾਂ ਪੌੜੀਆਂ ਉਪਰੰਤ ਹੁਕਮਨਾਮੇ ਤੋਂ ਬਾਅਦ ਇਹ ਮਰਯਾਦਾ ਮੁਤਾਬਕ ਇਸ਼ਨਾਨ ਕਰਾ ਕੇ ਇਸ ਸਥਾਨ ਤੋਂ ਮਹਾਂਪੁਰਖ ਗੁਰਦੁਆਰਾ ਸੰਤ ਬਾਬਾ ਗੋਪਾਲ ਸਿੰਘ ਜੀ ਜੋਹਲਾਂ ਜਲੰਧਰ ਵਿਖੇ ਆਈਆਂ ਸੰਗਤਾਂ ਧੰਨਵਾਦ ਕਰਦੇ ਹੋਏ ਜਿਨ੍ਹਾਂ ਨੇ ਇਹ ਸਮਾਗਮ ਦੇਖਿਆ। ਬਾਬਾ ਅਜੀਤ ਸਿੰਘ ਵੱਲੋਂ ਆਈਆਂ ਸੰਗਤਾਂ ਧੰਨਵਾਦ ਨਿਰਮਲ ਕੁਟੀਆ ਜੋਹਲਾਂ, ਜਿਨ੍ਹਾਂ ਨੇ ਅੱਜ ਧਿਆਨ ਮੁੱਖ ਰੱਖਿਆ ਸਿੱਖੀ ਵਾਸਤੇ ਪਰੰਪਰਾ ਨੂੰ ਉਜਾਗਰ ਕਰਨ ਵਾਸਤੇ ਜਾਣੂ ਕਰਾਇਆ ਹੈ। ਮਹਾਂਪੁਰਖਾਂ ਵੱਲੋਂ ਧੰਨਵਾਦ। ਦਾਸ ਵੱਲੋਂ Avtar Singh Madopuri YouTube ਵਾਲਾ ਆਪ ਜੀ ਦਾ ਧੰਨਵਾਦ। ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰੋ, ਦਰਸ਼ਨ ਗੁਰਦੁਆਰਾ ਸਾਹਿਬ ਦੇ ਇਹ ਦਰਸ਼ਨ ਕਰੋ ਜੋ ਹੈ ਆਪ ਦੇ ਚੜਾਇਆ ਗਿਆ।